ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਸੰਗਤ ਜੀ ਅੱਜ ਆਪਾਂ ਗੁਰੂ ਅਰਜਨ ਪਾਤਸ਼ਾਹ ਜੀ ਦੀ ਬਹੁਤ ਹੀ ਪਿਆਰੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 533 ਤੇ ਸਵਾਇ ਮਾਨ ਹੈ ਜੀ ਉਹਦੀ ਸਾਂਝ ਪਾਉਨੇ ਆ ਪਾਸ਼ਾ ਦੱਸ ਰਹੇ ਨੇ ਕਿ ਜਿਸ ਜੀਵ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਿਵਾਸ ਹੋ ਗਿਆ ਉਸ ਜੀਵ ਦੇ ਅੰਦਰਲੀ ਅਵਸਥਾ ਦਾ ਬਿਆਨ ਕਰ ਰਹੇ ਨੇ ਵਾਹਿਗੁਰੂ ਜੀ ਰਾਗ ਦੇਵ ਗੰਧਾਰੀ ਮਹੱਲਾ ਪੰਜਵਾ ਘਰ ਤੀਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਮੀਤਾ ਐਸੇ ਹਰ ਜੀਉ ਪਾਏ ਜਾਈ ਸਦ ਹੀ ਸੰਗੇ ਆਨ ਦਿਨ ਗੁਰ ਮਿਲ ਗਾਏ ਰਹਾਉ ਮੀਤਾ ਐਸੇ ਹਰ ਜੀਉ ਪਾਏ ਛੋੜ ਨਜਾਈ ਸਦਹੀ ਸੰਗੇ ਆਨੰਦਨ ਗੁਰ ਮਿਲ ਗਾਏ ਰਹਾਉ ਹਾਂਜੀ ਸੰਗਤ ਜੀ ਮੇਰੇ ਪਾਤਸ਼ਾਹ ਕਹਿੰਦੇ ਨੇ हे ਮੇਰੇ ਮਿੱਤਰ ਜਿਸ ਜੀਵ ਨੇ ਪਰਮੇਸ਼ਰ ਨੂੰ ਪਾ ਲਿਆ ਉਹ ਫਿਰ ਪਰਮੇਸ਼ਰ ਜੀ ਉਸ ਜੀਵ ਦੇ ਸਦਾ ਅੰਗ ਸੰਗ ਨੇ ਅੰਗ ਸੰਗ ਤੇ ਸਭ ਦੇ ਨੇ ਪਰ ਉਸ ਨੂੰ ਅਨੁਭਵਤਾ ਹੋ ਗਈ ਆ ਕਿ ਇਹ ਗੱਲ ਸੱਚ ਆ ਕਿ ਪਰਮੇਸ਼ਰ ਜੀ ਸਦਾ ਹੀ ਅੰਗ ਸੰਗ ਨੇ ਉਹ ਜੀਵ ਫਿਰ ਗੁਰੂ ਦੀ ਸ਼ਰਨ ਵਿੱਚ ਗੁਰੂ ਨਾਲ ਮਿਲ ਕੇ ਪਰਮੇਸ਼ਰ ਦੇ ਸਦਾ ਹੀ ਗੁਣ ਗਾਉਂਦਾ ਹੈ ਮਿਲੇਓ ਮਨੋਹਰ ਸਰਬ ਸੁਖੈਨਾ ਤਿਆਗ ਨਕਤ ਹੂ ਜਾਏ ਅਨਕ ਅਨਕ ਪਾਤ ਬਹੁ ਪੇਖੇ ਪ੍ਰੀਰੋ ਮਨ ਸੰਸਰ ਲਾਏ ਕਹੰਦੇ ਸਾਰੇ ਸੁਖ ਦੇਣ ਵਾਲਾ ਮਨ ਨੂੰ ਮੋਹਣ ਵਾਲਾ ਪਰਮੇਸ਼ਰ ਉਸ ਜੀਵ ਨੂੰ ਮਿਲ ਪਿਆ ਹੈ ਜੋ ਜੀਵ ਨੂੰ ਛੱਡ ਕੇ ਕਿਤੇ ਨਹੀਂ ਜਾਂਦਾ ਸਦਾ ਜੀਵ ਦੇ ਅੰਗ ਸੰਗ ਕਹਿੰਦੇ ਬਹੁਤ ਤਰ੍ਹਾਂ ਦੇ ਮਿੱਤਰ ਪਿਆਰੇ ਦੇਖੇ ਨੇ ਸੰਸਾਰ ਵਿੱਚ ਪਰ ਪਰਮੇਸ਼ਰ ਦੇ ਇਕ ਵਾਰ ਤੱਕ ਦੀ ਕੋਈ ਬਰਾਬਰੀ ਨਹੀਂ ਕਰ ਸਕਦਾ ਜੋ ਪਰਮੇਸ਼ਰ ਦਾ ਸਹਾਰਾ ਉਹ ਕਿਸੇ ਹੋਰ ਤੋਂ ਨਹੀਂ ਮਿਲ ਸਕਦਾ ਜੋ ਆਸਰਾ ਪਰਮੇਸ਼ਰ ਤੋਂ ਮਿਲਦਾ ਉਹ ਕੋਈ ਨਹੀਂ ਦੇ ਸਕਦਾ ਮੰਦਰ ਪਾਗ ਸੋਬ ਦੁਆਰੇ ਅਨਹਤ ਰੁਣ ਚੁਣ ਲਾਏ ਕਹੋ ਨਾਨਕ ਸਦਾ ਰੰਗ ਮਾਣੇ ਗ੍ਰਹਿ ਪ੍ਰੀਅ ਥਿਤੇ ਸਦ ਥਾਏ ਜਿਸ ਜੀਵ ਦੇ ਹਿਰਦੇ ਰੂਪੀ ਸਰੀਰ ਦੇ ਵਿੱਚ ਸਰੀਰ ਰੂਪੀ ਮੰਦਰ ਦੇ ਵਿੱਚ ਉਹ ਪਰਮੇਸ਼ਰ ਸ਼ੋਭ ਗਏ ਵੱਡੇ ਭਾਗ ਬਣ ਗਏ ਉਸ ਜੀਵ ਦੇ ਉਹਦੇ ਅੰਦਰ ਸਦਾ ਇੱਕ ਰਾਸ ਜਿਸ ਤਰ੍ਹਾਂ ਕੋਈ ਰਾਗ ਚੱਲਦੇ ਨੇ ਨਾ ਇਸ ਤਰ੍ਹਾਂ ਉਹਦੇ ਅੰਦਰ ਖੁਸ਼ੀ ਦੀ ਲਹਿਰ ਬਣੀ ਰਹਿੰਦੀ ਆ ਜਿਸ ਤਰ੍ਹਾਂ ਰਿਮਚੇ ਮਹੁੰਦੀ ਰਹਿੰਦੀ ਆ ਅੰਮ੍ਰਿਤ ਰੂਪੀ ਨਾਮ ਜਲਦੀ ਫਿਰ ਨਾਨਕ ਜੀ ਕਹਿੰਦੇ ਨੇ ਉਹ ਜੀਵ ਸਦਾ ਹੀ ਪਰਮੇਸ਼ਰ ਦੇ ਪ੍ਰੇਮ ਰੰਗ ਨੂੰ ਮਾਣਦਾ ਹੈ ਜਿਸ ਦੇ ਹਿਰਦੇ ਵਿੱਚ ਪਰਮੇਸ਼ਰ ਜੀ ਆ ਪ੍ਰਗਟ ਹੋਏ ਨੇ ਹੈ ਹਰ ਹਰ ਇੱਕ ਦੇ ਹਿਰਦੇ ਵਿੱਚ ਨੇ ਤਦੇ ਅਸੀਂ ਤੁਰੇ ਫਿਰਦੇ ਆ ਪਰ ਪ੍ਰਗਟ ਓਥੇ ਨੇ ਜਿੱਥੇ ਗੁਰੂ ਦੀ ਸ਼ਰਨ ਪਿਆ ਜੀਵ ਨੇ ਨਾਮ ਦੀ ਕਮਾਈ ਕੀਤੀ ਪਰਮੇਸ਼ਰ ਦੇ ਗੁਣ ਗਾਏ ਪਰਮੇਸ਼ਰ ਦੀ ਸਿਫਤ ਸਲਾ ਕੀਤੀ ਗੁਰੂ ਦੀ ਬਦੌਲਤ ਪਰਮੇਸ਼ਰ ਦੀ ਰਹਿਮਤ ਹੋ ਗਈ ਜੀਵ ਦੇ ਹਿਰਦੇ ਨੂੰ ਭਾਗ ਲੱਗੇ ਨੇ ਮੀਤਾ ਸੇ ਹਰ ਜੀਓ ਪਾਏ ਮੀਤਾ ਸੇ ਹਰ ਜੀਓ ਪਾਏ ਛੋੜ ਨਾ ਜਾਈ ਸਦ ਹੀ ਸੰਗੇ ਆਨੰਦ ਇਹ ਗੁਰ ਮਿਲ ਗਾਏ ਵਾਹਿਗੁਰੂ ਜੀ ਹਾਂਜੀ ਸੰਗਤ ਜੀ ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ ਸੱਚੇ ਪਾਤਸ਼ਾਹ ਜੀ ਆਪ ਦੀ ਤੁਰਕੀ ਬਾਣੀ ਦੀ ਵਿਚਾਰ ਕਰਦੇ ਆ ਬਾਣੀ ਪੜਦੇ ਆ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ ਅੱਗੇ ਤੋਂ ਸਮਤ ਦੇਣੀ ਸਤਿਗੁਰ ਜੀ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਜੀ